ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਵਹਿੜਾਂ ਦਿਖਾਵਾਂਗੇ, ਰੇਟ ਡਿਟੇਲ ਵੀਡੀਓ ਦੇ ਵਿੱਚ ਆਊਗਾ। ਆਓਗੇ ਵੀਰ ਨਾਲ ਕਰੀਏ ਗੱਲ। ਬਾਈ ਜੀ ਨਾਮ ਐਡਰੈਸ ਦੱਸੋ ਵੀਰ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਪਿੰਡ ਚੰਨਣਵਾਲ ਜੀ, ਜ਼ਿਲ੍ਹਾ ਬਰਨਾਲਾ, ਹਰਵਿੰਦਰ ਸਿੰਘ ਮੇਰਾ ਨਾਮ ਹੈ। ਮੋਬਾਈਲ ਨੰਬਰ 9815539100 ਜੀ।
9815549100। ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖ ਰਹੇ ਆ, ਪਹਿਲਾ ਸੂਆ ਸੂ ਰਹੀ ਹੈ ਜੀ।
100। ਇਹ ਪਲੂਣ ਸੂੰਦੀ ਹੈ ਜੀ, ਚਾਰ ਦੰਦ ਆ, ਜਰਸੀ ਫੁੱਲ ਕੁਆਲਿਟੀ।
ਠੀਕ ਹੈ, ਜਰਸੀ ਪਹਿਲਾ ਸੂਆ, ਜਿਵੇਂ ਕਹਿੰਦੇ ਪਿੰਡ ਦਾ ਘੀਰਾਂ ਤੋਂ ਪਤਾ ਲੱਗ ਜਾਂਦਾ, ਮੂੰਹ ਮੱਥਾ ਕੁਆਲਿਟੀ ਵਗੈਰਾ ਦੇਖੋ ਜਿਵੇਂ ਕਿਆ ਬਾਤ ਹੈ ਨਾ।
ਬੋਦੀ ਵਾਦੀ ਦੇਖ ਕਿੰਨੀ ਟੌਪ ਦੀ ਹੈ ਵਿਚਾਰੀ ਕਰਮ ਵਾਲੀ।
ਠੀਕ ਹੈ, ਟੋਆ ਟਾ ਚੰਗਾ ਹੈਗਾ। ਇਹਦਾ ਸੀਮਨ ਰਿਕਾਰਡ ਬੈਕਗ੍ਰਾਉਂਡ ਪਤਾ ਆਪਾਂ ਨੂੰ?
ਬੈਕਗ੍ਰਾਉਂਡ ਪ੍ਰੀਤ ਦਾ ਸੀਮਨ ਲੱਗਿਆ ਵਾ ਜੀ ਇਹਦੇ ਤੇ।
ਠੀਕ ਹੈ, ਪ੍ਰੀਤ ਦਾ ਆਪਾਂ ਨੂੰ ਸੀਮਨ ਦੱਸਿਆ ਹਨਾ।
ਹਾਂਜੀ, ਪਲੂਣ ਵੱਛੀ ਸੂਣੀ ਹੈ।
ਪਲੂਣ ਪਹਿਲਾ ਸੂਆ, ਮੂੰਹੋਂ ਚਾਰ ਦੰਦ ਕਨਫਰਮ ਆ।
ਹਾਂਜੀ ਹਾਂ, ਕੰਫਰਮ।
ਠੀਕ ਹੈ, ਪਹਿਲੇ ਸੂਏ ਆਪਾਂ ਗੈਸ ਲਾ ਸਕੀਏ, ਬਾਕੀ ਬਾਡੀ ਬਣਤਰ ਬਿਊਟੀ ਚੰਗੀ ਆ। ਕਿੰਨਾ ਕੁ ਦੁੱਧ ਪਾ ਸਕਦੇ ਆ ਵੀਰ?
25 ਲੀਟਰ ਦੁੱਧ ਖੁੱਲਾ ਆਰਾਮਦਾਰੀ ਨਾਲ ਪਾਊਗੀ।
ਠੀਕ ਹੈ, ਤੇ ਠੰਡੀ ਸੀਲ ਦਾ ਕੋਈ ਅੰਤ ਨਹੀਂ।
ਮੈਂ ਕਿਹਾ ਗੱਲ ਹੀ ਕੋਈ ਨਹੀਂ, ਜਿੱਥੇ ਮਰਜ਼ੀ ਹੱਥ ਫੇਰੀ ਜਾ, ਕੁਛ ਵੀ ਨਹੀਂ ਕਹਿੰਦੀ। ਐ ਨਹੀਂ ਹੈਗਾ ਵੀ ਗਰਮ ਆ ਗਈ, ਜਿਵੇਂ ਮਰਜ਼ੀ ਹੱਥ ਫੇਰੀ ਜਾਓ, ਮਗਰ ਦੀ ਮੂਹਰ ਦੀ ਕੁਛ ਕਰੀ ਜਾਓ, ਬੈਠੇ ਰਹੋ ਥੱਲੇ, ਐ ਨਹੀਂ ਹੈਗਾ ਵੀ ਲੱਤ ਮਾਰੂਗੀ, ਉਹ ਕੰਮ ਨਹੀਂ ਹੈਗਾ।
ਠੀਕ ਹੈ, ਸੋ ਵੀਰ ਉਹ ਗੱਲ ਕਹੀ ਆ ਵੀ ਘੀਰਾਂ ਤੋਂ ਪਤਾ ਲੱਗ ਜਾਂਦਾ ਪਿੰਡ ਦਾ। ਇਹ ਤਸਵੀਰ ਦੇਖੋ ਯਾਰ, ਤਸਵੀਰ ਠੰਡੀ ਹੈ ਜਮਾ ਹਨਾ।
ਇਹ ਕੁਆਲਿਟੀ ਵੀ ਹੁੰਦੀ ਹੀ ਠੰਡੀਆਂ ਨੇ ਜਰਸੀਆਂ,
ਇਹ ਜਰਸੀ ਜਿਵੇਂ ਹਰ ਇੱਕ ਬੰਦਾ ਸੋਚਦਾ ਵੀ ਮੈਂ ਕੈਨੇਡਾ ਜਾਣਾ ਵੀ ਮੁਲਕ ਠੰਡਾ ਤੇ ਉੱਥੇ ਦੋ ਪੈਸੇ ਬਣ ਜਾਂਦੇ, ਉਹ ਗੱਲ ਇਹਦੇ ਵਿੱਚ ਆ ਗਈ ਹੈ ਨਾ।
ਉਹ ਚੀਜ਼ ਆ ਇਹ।
ਸੋ ਜਿਹੜੇ ਵੀ ਡਿਮਾਂਡ ਕਰਦੇ ਉਹਨਾਂ ਨੂੰ ਇਹਦੇ ਖਾਸੀਅਤ ਪਤਾ ਹੈਗਾ।
ਉਹਨਾਂ ਨੂੰ ਪਤਾ ਹੈਗਾ ਜਿਹੜੇ ਵੀਰਾਂ ਨੇ ਜਰਸੀ ਦਾ ਕੰਮ ਕਰਦੇ ਆ ਜਾਂ ਜਿਹਨਾਂ ਨੂੰ ਸ਼ੌਂਕ ਆ।
ਠੀਕ ਹੈ,
ਹੁਣ ਪਿੱਛੇ ਮੈਂ ਵੀਡੀਓ ਪਾਈ ਸੀ ਤੁਹਾਡੇ ਵਾਲੇ ਚੈਨਲ ਤੇ, ਬੰਦੇ ਨੇ ਹਾਂਜੀ ਹਾਂ ਜਲੰਧਰ ਤੋਂ ਜਰਸੀ ਲਈ ਉਹਨੇ, ਪਹਿਲੇ ਫੋਨ ਤੇ ਹੀ ਫੁੱਲ ਰੁਪਈਏ ਲਾ ਕੇ ਉਸੇ ਟਾਈਮ ਹੀ ਕਹਿੰਦਾ ਵੀਰੇ ਸਵੇਰੇ ਸਾਰੀ ਗੱਡੀ 'ਚ ਭੇਜ ਦੀ।
ਆ 20 ਕੁ ਦਿਨ ਹੋ ਗਏ
ਮੈਂ ਜੀ ਭੇਜ,
ਬਸ ਜਿਹੜੇ ਬੰਦੇ ਨੂੰ ਪਤਾ ਉਹ ਮਿੰਟ ਦੋ ਲਾਉਂਦਾ ਉਹਦਾ।
ਉਹ ਮਿੰਟ ਦੋ ਲਾਉਂਦਾ।
ਤੇ ਦੁੱਧ ਦੀ ਐਵਰੇਜ 25 ਕਿਲੋ, ਰੇਟ ਕੀ ਰਹੂ ਵੀਰੇ ਦਾ?
25 ਕਿਲੋ ਦੁੱਧ ਨੂੰ 1,10,000 ਰੁਪਈਏ ਦੀ ਦੇਵਾਂਗੇ ਮੁੱਲ।
ਤੋਰਿਓ ਬਾਹਰ ਨੂੰ। ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਰਾਜੀ ਸਮੀ ਬੜੀ, ਮੂੰਹੋਂ ਚਾਰ ਦੰਦ, ਪਹਿਲਾ ਸੂਆ ਸੂਰੀ ਹੈ। ਕੋਈ ਵੀਰ ਛੋਟੀ ਮੰਨ ਕੇ ਨਾ ਆਵੇ। ਪ੍ਰੀਤ ਦਾ ਅੱਗੇ ਲੱਗਿਆ ਦੱਸਿਆ ਬਾਈਆਂ ਨੇ ਸੀਮਨ, 25 ਕਿਲੋ ਦੁੱਧ ਦੀ ਐਵਰੇਜ। ਸੋ ਦੇਖੋ ਯਾਰ ਫੁੱਲ ਸਾਈਜ਼ ਦੇ ਵਿੱਚ ਆ, ਵਿੱਚ ਵੀਰ ਕਹਿੰਦੇ ਜਰਸੀ ਛੋਟੀ ਨਿਕਲ ਗਈ, ਵੱਡੀ ਜਰਸੀ ਹੈ ਜਮਾ। ਫੇਸ ਕੁਆਲਿਟੀ ਵਗੈਰਾ ਦੇਖੋ, ਮੂੰਹ ਮੱਥਾ ਯਾਰ ਅਸਲ ਪੰਜਾਬ ਵਾਲੀ ਜਰਸੀ। ਸੋ ਜਮਾ ਨਜ਼ਾਰੇ ਲਿਆ ਦਿੰਦੇ ਆ, ਜਿੱਦਾਂ ਦੇ ਤੁਹਾਡਾ ਮਨ ਪਸੰਦ ਸੀਮਨ ਰਖਾ ਕੇ ਅੱਗੇ ਬੈਠ ਰਹੇ ਤੁਹਾਡੇ ਘਰੇ ਬਰੀਡ ਤਿਆਰ ਕਰ ਦਿੰਦੇ ਆ। ਸੋ ਲੇਵਾ ਦੇਖੋ ਯਾਰ। ਤੇ ਇੱਕ ਹੋਰ ਗੱਲ, ਥਣ ਫੁੱਟ ਫੁੱਟ ਦੀ ਵਿੱਥੀ ਤੇ ਪਈ ਆ। 1,10,000 ਕੀਮਤ ਆ। ਇਹਦੇ ਵਿੱਚੋਂ ਵੀਰ ਮੌਕੇ ਤੇ ਮਾਨਤਾਨ ਹੋ ਜਾਊਗਾ।
ਮੌਕੇ ਤੇ ਮਾਨਦਾਨ ਘਰੇ ਆ ਵੀਰ ਦਾ ਜ਼ਰੂਰ ਕਰਾਂਗੇ। ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ ਉਹ ਵੀ ਗਾਰੰਟੀ ਹੋਊ ਆਪਣੀ ਫੁੱਲ ਬਟਾ ਫੁੱਲ, ਬਿਲਕੁਲ ਨੰਬਰ 1।
ਠੀਕ ਹੈ, ਠੀਕ ਹੈ, ਥਣਾ ਥਣਾ ਦੀ ਬਿਲਕੁਲ ਓਕੇ ਆ ਹਨਾ। ਸੋ ਵੀਰ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਨਗੀਨਾ ਦਿਖਾਦਾ ਜਾਵਾਂ ਤੇ ਹਵਾਨਾ ਇੱਕ ਵਾਰ ਨੇੜੇ ਤੋਂ ਫੇਰ ਦਿਖਾਉਂਦੇ ਹਾਂ, ਬਾਕੀ ਥਣ
ਅੱਗੇ ਪਿੱਛੇ ਦਾ ਹਵਾਨਾ ਪੂਰਾ ਫੁੱਲ, ਫੁੱਟ ਗਾਹਾਂ ਫੁੱਟ ਮਗਰ।
ਠੀਕ ਆ, ਹਾਲੇ ਤਾਂ ਕੱਲੀ ਕੱਚੀ ਕੱਚੀ ਆ ਹਨਾ।
ਕੱਚੀ ਕੱਚੀ ਜ਼ਰੂਰ ਆ, ਇੱਕ ਹਫ਼ਤੇ ਦੀ ਕੱਚੀ ਆ,
ਤੇ ਬਾਕੀ ਠੰਡੀ ਸੀਲ ਆ, ਜਿੱਥੇ ਜੀ ਕਰਦਾ ਉੱਥੇ ਰੋਕ ਲਓ।
ਜਿੱਥੇ ਮਰਜ਼ੀ ਖੜਾ ਲਓ, ਕੁਝ ਵੀ ਨਹੀਂ ਕਹਿੰਦੇ ਵੀਰ।
ਸੋ ਯਾਰ ਥਣ ਇੱਕ ਵਾਰ ਨੇੜੇ ਤੋਂ ਆਪਾਂ ਫੇਰ ਦਿਖਾ ਦਈਏ। ਸੋ ਆਹ ਥਣ ਦੇਖੋ ਯਾਰ, ਚਾਰੇ ਸਪੇਸ ਤੇ ਕੋਈ ਇਹ ਨਹੀਂ।
ਦੇਖੋ ਮੂਹਰੇ ਲੇਵਾ ਉਨਾ ਹੀ ਮੂਹਰੇ ਆ, ਉਨਾ ਹੀ ਮਗਰ ਆ।
ਠੀਕ ਹੈ,
ਹਲੇ ਬਣਨਾ ਵੱਛੀ ਨੇ, ਹਲੇ ਕੁਝ ਵੀ ਨਹੀਂ, ਤਾਂ ਹਲੇ ਤਾਂ ਪੂਰੀ ਫੁੱਲ ਪਈ ਆ।
ਠੀਕ ਹੈ, ਠੰਡੀ ਸੀਲ ਦਾ ਓਕੇ ਆ ਜਮਾ ਹਨਾ।
ਹਾਂਜੀ।
ਅੱਗੇ 2 ਨੰਬਰ ਜਿਹੜੀ ਵੈੜ ਦੇਖ ਰਹੇ ਆਪਾਂ,
2 ਨੰਬਰ ਵੱਛੀ ਸੂਈ ਆ ਜੀ, ਹੁਣੇ ਸੂਈ ਆ, ਜੇਰ ਕੰਪਲੀਟ ਆ, ਪਈ ਆ ਬੱਠਲ ਦੇ ਵਿੱਚ।
ਜੇਰ ਬੱਠਲ ਦੇ ਵਿੱਚ, ਬੱਚਾ ਕੀ ਦੇਦਾ?
ਹਾਂ, ਬੱਚਾ ਇਹਨੇ ਦਿੱਤਾ ਗਾ ਬੱਚਾ, ਸਾਊ ਸੀਲ ਪੂਰੀ ਫੁੱਲ ਆ, ਦੂਜਾ ਸੂਆ ਗਾ ਜੀ।
ਦੂਜਾ ਸੂਆ ਸੂਈ ਆ, ਧਾਰਾ ਵਗੈਰਾ ਮਾਰ ਕੇ ਦੇਖ ਲਿਓ, ਓਕੇ ਆ।
ਹਾਂਜੀ ਹਾਂ, ਧਾਰਾਂ ਮਾਰ ਕੇ ਦੇਖ ਲਿਆ, ਸਾਰਾ ਕੁਛ ਓਕੇ ਆ। 2-2.5 ਕਿਲੋ ਦੁੱਧ ਵੀ ਇਹਦਾ ਚੋਇਆ ਹੋਇਆਗਾ, ਨਾੜਾਂ ਨੂੜਾਂ ਲੇਵੇ ਤੇ ਪੂਰੀਆਂ ਫੁੱਲ ਨੇਗੀ। ਐ ਨਹੀਂ ਹੈਗਾ ਵੀ ਕੋਈ ਡੁਪਲੀਕੇਟ ਜੀ ਹੈਗੀ ਜਾਂ ਢਾਂਡੀ ਹੋਊਗੀ, ਉਹ ਚੀਜ਼ ਨਹੀਂ ਹੈਗੀ।
ਠੀਕ ਹੈ। ਰੇਟ ਕੀ ਰਹੂ ਇਹਦਾ?
ਰੇਟ ਇਹਦਾ 75,000 ਮੁੱਲ ਕਰਦੇ, 73,000 ਦੀ ਗਾਂ ਦੇ ਦਾਂਗੇ, ਦੇ ਦਾਂਗੇ।
73,000 ਦੀ ਤੋਰ ਦੀ ਬਾਹਰ ਨੂੰ। ਇਸ ਕੁਆਲਿਟੀ ਵਗੈਰਾ ਦੇਖੋ ਬੈਠ ਦੀ, ਸੋਹਣੀ ਸਾਫ ਸੁਥਰੀ ਹੈ। ਰੇਟ ਸਿਰਫ ਜੈਨੂਅਨ 73,000। ਸੂਈ ਸਵਾਈ ਹੈ, ਜੇਰ ਧਾਰ ਸਾਰਾ ਕੰਮ ਹੋ ਗਿਆ, ਚਿੱਟਾ ਜਾਲਾ ਦੇਈ ਜਾਂਦੀ ਹੈ। ਜੇਰ ਬੱਠਲ ਚ ਪਈ ਦਿਖਾ ਦੀ ਆਪਾਂ ਤੇ ਧਾਰਾ ਵੀਰ ਨੇ ਮਾਰ ਕੇ ਦੇਖ ਲਿਆ। ਵੀਡੀਓ ਲੰਬੀ ਹੋ ਜਾਣੀ, ਆਪਾਂ ਧਾਰਾ ਮਾਰ ਕੇ ਦਿਖਾਉਂਦੇ ਤੇ ਇੱਕ ਸ਼ਾਮ ਦਾ ਟਾਈਮ ਹੋਇਆ ਪਿਆ ਜਮਾ। ਤੇ ਰੇਟ 73,000 ਜੈਨੂਅਨ ਜਾ। ਤੇ ਦੁੱਧ ਦੀ ਵੀਰ ਗੱਲ ਕਰੀਏ, ਕਹਿੰਦਾ ਭਾਵ ਕਿੱਥੇ ਚੱਲੂਗੀ ਇਹ?
20 ਲੀਟਰ ਖੁੱਲਾ ਦੁੱਧ ਦੇ ਦੂਗੀ ਜੀ। ਹੁਣ ਤਾਂ ਚੋਈ ਵੀ ਕਰਕੇ ਲੇਵਾ ਕੁਛ ਵੀ ਨਹੀਂ, ਜਦੋਂ ਇਹ ਪਹਿਲਾਂ ਸੂਈ ਆ ਉਦੋਂ ਫਸੀ ਖੜੀ ਸੀ ਪੂਰੀ।
ਠੀਕ ਹੈ, 20 ਲੀਟਰ। ਠੀਕ ਹੈ, ਠੀਕ ਹੈ। ਕਹਿੰਦਾ ਵਾ 15-20% ਰੇਟ ਆਪਾਂ ਹਵਾਨਾ ਲੇਵਾ ਕਰਤਾ ਖਾਲੀ, ਹਨਾ?
ਹਾਂਜੀ ਹਾਂ, ਘੱਟ ਹੈਗਾ ਇਹ ਤਾਂ। ਮੈਂ ਵੈਸੇ ਹੀ ਤੁਹਾਨੂੰ ਫੋਨ ਕਰ ਲਿਆ, ਹੁਣ ਤੁਸੀਂ ਕਿਹਾ ਮੈਂ ਇੱਥੋਂ ਦੀ ਲੰਘਣ ਲੱਗਿਆ, ਮੈਂ ਕਿਹਾ ਚੱਲ ਆ ਜਾ ਵੀਡੀਓ ਪਾ ਦਈਏ।
ਜਾਇਜ਼ ਗੱਲ ਆ ਜਮਾ,
ਜੇ ਮੈਨੂੰ ਪਹਿਲਾਂ ਪਤਾ ਹੁੰਦਾ ਫਿਰ ਮੈਂ ਨਹੀਂ ਚੋਂਦਾ ਨਾ।
ਜਾਇਜ਼ ਗੱਲ ਆ। ਵੀਰ ਨੂੰ ਸਵੇਰ ਦਾ ਫੋਨ ਆਇਆ ਸੀ, ਮੈਂ ਕਿਹਾ ਹੁਣ ਲੰਘਣਾ ਟਾਈਮ ਨਹੀਂ ਲੱਗਿਆ ਤੇ ਖਿੱਚਣ ਵਾਲਾ ਆਇਆ ਵੀਰ ਕੋਲੇ। ਤੇ ਰੇਟ 73,000 ਰੁਪਿਆ ਤੇ ਲੇਵਾ ਫਿਟਿੰਗ ਵਾਲਾ ਜਮਾ, ਥਣ ਫੁੱਟ ਦੀ ਵਿੱਚ ਆ, ਮੂਹਰਲੇ ਚ ਮਗਰਲੇ ਚ ਪੌਣੇ ਫਿੱਟ ਦੀ, ਜੇਰ ਧਾਰ ਹੋ ਕੇ ਰੇਟ ਸਿਰਫ ਜੈਨੂਅਨ ਵੇਚਣ ਵਾਲਾ 73,000। ਜਦੋਂ ਆਪਾਂ ਬੈੱਡ ਖਰੀਦਦੇ ਤਿੰਨੇ ਗੱਲਾਂ ਡਰ ਹੁੰਦਾ ਵੀ ਥਣ ਕਿਵੇਂ ਨਿਕਲੂਗਾ ਤੇ ਜੇਰ ਕਿਵੇਂ, ਉਹ ਗੱਲੋਂ ਬੇਫਿਕਰ ਹੋ ਜਾਂ ਬੱਚਾ ਮੇਲ ਗਾ, ਹਨਾ?
ਹਾਂਜੀ,
ਤੇ ਹਵਾਨਾ ਦੇਖੋ ਯਾਰ, ਮੂਹਰਲਾ ਥਣ ਗੁੱਠ ਦੇ ਕਿਵੇਂ ਪਿਆ ਜਾਵਾ, ਹਨਾ?
ਪੂਰਾ ਵਧੀਆ ਮੁੱਠੀ ਵਾਲਾ ਥਣ ਲੱਗਿਆ ਹੋਇਆ।
ਠੀਕ ਹੈ। ਅੱਗੇ ਵੀ ਤੀਜੇ ਨੰਬਰ ਤੇ ਆਪਾਂ ਗੱਭਣ ਦੇਖੀ ਜਾਂਦੇ ਹਾਂ, ਹਨਾ?
ਅੱਗੇ ਸਾਹੀਵਾਲ ਜੀ, ਤੀਜੇ ਨੰਬਰ ਤੇ ਸਾਊ ਸੀਲ ਆ, 20 ਲੀਟਰ ਦੁੱਧ ਦਿੱਤਾ ਵਾ ਇਹਦਾ। ਹੁਣ ਇਹਨੇ ਤੀਜੇ ਸੂਏ ਸੂਣਾਗਾ, ਨਿਆਣਾ ਪਾ ਕੇ ਮਿਲਦੀ ਆ। ਕੋਈ ਇਹ ਨਹੀਂ ਗੱਲ ਹੈਗੀ ਵੀ ਅਗਲਾ ਕਹੇ ਲੱਤ ਮਾਰੂ ਬਾਲਟੀ ਚੋਂ, ਕੰਮ ਨਹੀਂ ਹੈਗਾ।
ਕੈ ਦਿਨ ਕੱਢ ਜੂਗੀ
ਇਹ ਹਫਤਾ ਲੈਣਾ ਇਹਨੇ, ਹਫਤੇ ਤੋਂ ਘੱਟ ਵੀ ਲੈ ਸਕਦੀ ਆ, ਯਾਨੀ ਹਫਤਾ ਦਾ ਪਿਆ ਗਾ।
ਆ? ਦੁੱਧ ਕਿੰਨਾ ਕੁ ਦੇ ਦੂਗੀ?
ਦੁੱਧ 20-22 ਲੀਟਰ ਖੁੱਲਾ ਦੂ।
ਰੇਟ ਕੀ ਰਹੂਗਾ?
ਰੇਟ ਇਹ 75,000 ਦੀ ਦੇ ਦਾਂਗੇ
ਗੜ ਪੈਰਾ ਦੇਖੋ, ਸ਼ਾਈਨਿੰਗ ਸ਼ੂਨਿੰਗ ਬੈਠਦੀ ਯਾਰ, ਕਿਆ ਬਾਤ ਆ। ਕਹਿੰਦਾ ਵਾ ਲੱਗ ਜਨੇ ਵੀ ਅੰਦਾਜ਼ਾ 20 ਤੋਂ ਬਾਹਰ ਵਾਲੀ ਹੈਗੀ ਆ, ਹਨਾ?
ਵੀਰੇ। 20 ਤੋਂ ਪਾਰ ਦੁੱਧ ਦਊਗੀ, ਇਹ ਚੀਜ਼ ਦੀ ਆਪਾਂ ਗਾਰੰਟੀ ਵੀ ਦੇ ਦਾਂਗੇ। ਹੋਰ ਦੱਸੋ,
ਤੇ ਬਾਕੀ ਯਾਰ ਇੱਕ ਤਰ੍ਹਾਂ ਦੀ ਮੱਝ ਹੀ ਆ ਜਮਾ, ਹਨਾ?
ਜਮਾ ਮੱਝਾਂ ਵਾਲਾ ਦੁੱਧ ਹੁੰਦਾ, ਜਿਹੜੇ ਬੰਦੇ ਕੋਲੇ ਰੱਖੀ ਵੀ ਆ ਉਹਨੂੰ ਤਾਂ ਪਤਾ ਹੁੰਦਾਗਾ।
ਠੀਕ ਹੈ,
ਸਾਊ ਸੀਲ ਪੂਰੀ ਫੁੱਲ ਆ ਗਈ, ਉਹ ਨਹੀਂ ਗੱਲ ਹੈਗੀ ਵੀ ਕੋਈ ਲੱਤਾਂ ਵਾਲੀ ਆ। ਨਿਆਣਾ ਪਾ ਕੇ ਜਿਹੜਾ ਬੰਦਾ ਮਰਜ਼ੀ ਜਦੋਂ ਮਰਜ਼ੀ ਆ ਕੇ ਪਾਸ ਕਰ ਸਕਦਾ।
ਠੀਕ ਹੈ। ਰੇਟ 75,000।
ਹਾਂ, ਬਾਕੀ 75,000 ਰੇਟ ਹੈ। ਬਾਕੀ ਜਾਨ ਵਾਲੀ ਵਹਿੜ ਆ, ਉਹ ਗੱਲ ਨਹੀਂ ਹੈਗੀ ਗੀ ਵੀ ਜਾਨ ਹੈ ਨਹੀਂ ਵਹਿੜ ਚ, ਲਿੱਸੀ ਜੀ ਆ।
ਠੀਕ ਹੈ, ਠੀਕ ਹੈ,
ਦੁੱਧ ਜਾਨ ਵਾਲਾ ਕੁਛ ਵੀ ਦੇਊਗਾ, ਲਿੱਸਾ ਤਾਂ ਦਿੰਦਾ ਨਹੀਂ, ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ।
ਜਾਇਜ਼ ਗੱਲ ਆ। ਸੋ 75,000 ਚੋਂ ਨਰਮ ਮੌਕੇ ਤੇ ਹੋ ਜੂਗੀ।
ਮੌਕੇ ਹਫਤਾ ਕੱਢ
ਦਿਨ ਹਫਤਾ ਕੱਢਦੀ ਆ, ਸੂਆ ਜਿਹਨਾਂ ਨੂੰ ਤੀਜਾ ਸੁਣਦੀ ਆ, ਕਹਿਣ ਨੂੰ ਵੀ ਦੂਜਾ ਵੀ ਕਹਿ ਜਾਂਦਾ, ਹਨਾ?
ਦੂਜਾ ਕਹਿ ਕੇ ਚੱਲਦੀ ਆ ਬਾਈ, ਦੇਖ ਲਓ ਮੂੰਹ ਮੱਥਾ ਸਾਰਾ ਕੁਝ ਦੱਸਦੀ ਆ ਵੀ ਦੂਜਾ ਗਾ, ਪਰ ਆਪਾਂ ਨਹੀਂ ਝੂਠ ਮਾਰਨਾ, ਤੀਜੇ ਸੂਣਾਗਾ।
ਠੀਕ ਹੈ, ਜਾਇਜ਼ ਗੱਲ ਆ ਜਮਾ।
ਐਵੇਂ ਕੀ ਫਾਇਦਾ ਝੂਠ ਵੱਢਣ ਦਾ, ਉਹਦਾ ਕੋਈ ਫਾਇਦਾ ਨਹੀਂ।
ਸੋ ਕੁਫਰ ਤੋਲ ਜੋ ਫਾਇਦਾ ਕੀ ਆ। ਤੇ ਖਲੇ ਕੱਚੀ ਕੱਚੀ ਆ, ਜਿਹੜੇ ਵੀ ਕਹਿੰਦੇ ਕਿ
ਕੱਚੀ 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 ਜ਼ਰੂਰ
ਸਾਹੀਵਾਲ ਲੈਣੀ ਆ, ਠੰਡੀ ਸੀਲ ਬਰਫ ਵਰਗੀ, ਰੇਟ 75,000, ਮਾਨਤਾਨ ਮੌਕੇ ਤੇ ਹੋ ਜਾਊਗਾ। ਇੱਕ ਦਿਖਾ ਦੀ ਸੂਈ ਵੀ, ਦੋ ਦਿਖਾ ਦਿਆ ਗੱਬੜਾ। ਸੋ ਆਹ ਦੇਖੋ ਯਾਰ ਕਿਆ ਬਾਤਾਂ, ਥਣ ਤੁਹਾਨੂੰ ਨੇੜੇ ਤੱਕ ਕਰੀ ਹੋਰ ਦਿਖਾ ਦਿੰਦੇ ਆਪਾਂ, ਹਜੇ ਤਾਂ ਕੱਚੀ ਕੱਚੀ ਆ, ਹਨਾ?
ਬਸ ਕੱਚੀ।
ਵਾਲੇ ਜਰਸੀ ਇੱਕ ਵਾਰ ਆਪਾਂ ਫੇਰ ਦਿਖਾ ਦਈਏ, ਜਿਹੜੇ ਕਹਿੰਦੇ ਬਰੀਡ ਤਿਆਰ ਕਰਨੀ ਆ, ਆਹ ਤੁਹਾਡਾ ਸੁਪਨਾ ਪੂਰਾ ਕਰੂਗੀ।
ਪਿੰਡ ਚੰਨਣਵਾਲ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ BARNALA.
ਕੋਈ ਵੀ ਨਗ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।